ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੋਂ ਹਿੰਦ ਦੀ ਚਾਦਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਧੂਮ ਦਾ ਮਨਾਲ ਮਨਾਇਆ ਜਾ ਰਿਹਾ ਹੈ ਅੱਜ ਨਗਰ ਕੀਰਤਨ ਅਕਾਲ ਤਖਤ ਤੋਂ ਸ਼ੁਰੂ ਹੋਇਆ ਕੱਲ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਬਹੁਤ ਸ਼ਰਧਾ ਨਾਲ ਮਨਾਇਆ ਜਾਵੇਗਾ ਇਸ ਨਗਰ ਕੀਰਤਨ ਵਿੱਚ ਹਜ਼ਾਰਾਂ ਲੋਕਾਂ ਨੇ ਹਿੱਸਾ ਲਿਆ ਅੱਜ ਸਵੇਰ ਤੋਂ ਹੀ ਲੋਕ ਆਉਣੇ ਸ਼ੁਰੂ ਹੋ ਗਏ ਸਰ ਰਾਜਿੰਦਰ ਸਿੰਘ ਬਧੀਮੰਦਰ ਸਿੰਘ ਦਰਬਾਰ ਸਾਹਿਬ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਭ ਤੋਂ ਵੱਡਾ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋ ਕੇ ਗੁਰੂ ਰਾਮਦਾਸ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਪ੍ਰਕਾਰਮਾਂ ਤੋਂ ਹੁੰਦਾ ਹੋਇਆ ਵੱਖ-ਵੱਖ ਅੰਮ੍ਰਿਤਸਰ ਸ਼ਹਿਰ ਦੇ ਬਾਜ਼ਾਰਾਂ 'ਚੋਂ ਮਹੱਲਿਆਂ 'ਚ ਹੁੰਦਾ ਹੋਇਆ ਪ੍ਰਕਾਸ਼ ਅਸਾਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਿਖੇ ਜਾ ਕੇ ਸਮਾਪਤ ਹੋਵੇਗਾ ਤੁਸੀਂ ਦੇਖ ਸਕਦੇ ਜੇ ਸੰਗਤਾਂ ਦੇ ਨਾਲ ਜਿਹੜਾ ਨਗਰ ਕੀਰਤਨ ਦੇ ਨਾਲ ਸੰਗਤਾਂ ਦਾ ਵਿਸ਼ਾਲ ਇਕੱਠ ਜਿਹੜਾ ਵਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਵਾ ਇਸ ਕਰ ਸ਼੍ਰੋਮਣੀ ਕਮੇਟੀ ਦਰਜਗੰਢ ਸ੍ਰੀ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਵੱਲੋਂ ਬਹੁਤ ਵਧੀਆ ਸਜੱਜੇ ਪ੍ਰਬੰਧ ਕੀਤੇ ਗਏ ਹਨ ਔਰ ਹਰ ਸਾਲ ਹੀ ਕੀਤੇ ਜਾਂਦੇ ਹਨ ਸੰਗਤਾਂ ਦੀ ਸ਼ਮੂਲੀਅਤ ਨੂੰ ਦੇਖਦੇ ਆ ਸੰਗਤਾਂ ਦੀ آمد ਨੂੰ ਦੇਖਦੇ ਆ ਪੂਰੇ ਸਜੱਜੇ ਪ੍ਰਬੰਧ ਕੀਤੇ ਗਏ ਹਨ ਦਾਜਨਾ ਪਾਈ ਸੁਖਜੀਤ ਸਿੰਘ ਜੀ ਖਾਲਸਾ ਕਵੀਸ਼ਰੀ ਜਿਹਾ ਅੰਮ੍ਰਿਤਸਰ ਸਾਹਿਬ ਵਾਲੇ ਕਿਹੜੇ ਚਾਹੋਗੇ ਅੱਜ ਇੱਕ ਵਾਰ ਜੀ ਦੇ ਪ੍ਰਕਰਮ ਗੁਰੂ ਤੇਗ ਬਹਾਦਰ ਸਮਰੀਅ ਕਾਰਨਾਂ ਉੱਤੇ ਆਵੇ ਤੇ ਅੱਜ ਤਾਂ ਸੰਗਤ ਨੂੰ ਗੁਰੂ ਸਿੰਘ ਜੀ ਦੇ ਪਾਸ਼ਾ ਦੀ ਕਿਰਪਾ ਨਾਲ ਗੁਰੂ ਰਾਮ ਦਾਸ ਜੀ ਦੀ ਕਿਰਪਾ ਦੇ ਨਾਲ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਜ ਨਗਰ ਕੀਤਾ ਪੰਜਾਂ ਪਿਆਰਾਂ ਦੀ ਅਗਵਾਈ ਇਹ ਜੋ ਸ੍ਰੀ ਹਰਮੰਦਰ ਸਾਹਿਬ ਅਕਾਲ ਸਰ ਦੀ ਕਿਰਪਾ ਦੇ ਨਾਲ ਪੰਜਾਂ ਪਿਆਰਾਂ ਦੀ ਅਗਵਾਈ ਇਹ ਨਗਰ ਕੀਰਤਨ ਦੀ ਰੰਗਤਾ ਹੀ ਜਿਸ ਵਿੱਚ ਵੱਖ-ਵੱਖ ਨਿਹੰਗ ਸਿੰਘ ਗੱਟਕਾ ਪਾਰਟੀਆਂ ਔਰ ਵੱਖ-ਵੱਖ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਐਸਪੀਸੀ ਦਾ ਮੁਸਤਾਵ ਆਪੁਰਪਰਾ ਸ਼੍ਰੋਮਿਕ ਦੁਆਰਾ ਪ੍ਰਬੰਧਿਤ ਪ੍ਰਕਿਰਿਆ ਸੁਸਤਾ ਆਵਿਆ ਜਿਵੇਂ ਕਿ ਇਹ ਸੂਬੇ ਦੇ ਬੱਚੇ ਖੜਗਸਾ ਪਾਰਕੀਆਂ ਆਪਕੋ ਲੱਗੇ ਕਿ ਦੇ ਵਿੱਚ ਸ਼ੂਰ ਨਾਨਕ ਨਾਮ ਦੇਵਾ ਸੰਗਤ ਇਸ ਨਗਰਕੀਤੇ ਦੇ ਵਿੱਚ ਸੰਪੂਰਨ ਹੋ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦਾ ਗੁਰੂ ਸਾਹਿਬ ਜੀ ਦਾ ਜੋ ਜਨਮ ਇਹ ਨਪਰਾ 1600 ਦੀ ਇੱਕ ਔਰ ਕੇ ਮੈਲ ਪ੍ਰਕਾਸ਼ ਸਾਹਿਬ ਅਦਿਗੇ ਆ ਔਰ ਵਕਤ ਵਕਤ ਵਿਚਾਰਾ ਹੁੰਦਾ ਹੋਇਆ ਕਿ ਮੈਲ ਸੈਟੀ ਦੇ ਪੱਤਰ ਨਗਰਕੀਤੇ ਦੀ ਜੋ ਸਮਾਪਤੀ ਹੋ ਗਈ ਅਮਰ ਸਪੋਸ਼ ਸਹਿਯੋਗ ਵਾਲੇ ਕੋਲ Obrigado, aqui lá dentro